ਇੱਥੇ ਨਿਸ਼ਾਨ ਸਾਹਿਬ ਸਾਡੇ ਲੱਗਾ, ਮਹਾਰਾਜ ਦੀ ਕਿਰਪਾ ਹੈ, ਸੰਗਤ ਆਉਂਦੀ ਜਾਂਦੀ। ਤਾਂ ਇਹ ਕਹਿੰਦਾ ਦਰਬਾਰ ਦੇ ਮੂਹਰੇ ਮੈਂ ਕੂੜਾ ਖਿਲਾਰ ਦਊਂਗਾ ਤਾਂ ਚੱਕ ਵਿੱਚ ਚੱਕ ਕੇ ਖਿਲਾਰੇ ਕੂੜਾ। ਮੈਂ ਆਪਣੇ ਘਰ ਬੈਠੇ ਮੈਂ ਕਰ ਦਿੱਤਾ, ਬਾਬਾ ਵਡਭਾਗ ਸਿੰਘ ਜੀ ਮੇਲ ਪਾ ਦਿੱਤੀ ਹੈ ਤੇ ਨਿਹੰਗਾਂ ਨੂੰ ਵੀ ਪਾਤੀ। ਇਹ ਖਿਲਾਰੇ ਕੂੜਾ, ਇਹ ਲੰਘ ਕੇ ਦਿਖਾਲੇ ਇੱਥੇ ਦਰਬਾਰ ਕਮੇਟੀ ਦੇ ਵਿੱਚ। ਇਹ ਕਲਰਕ ਹੈ ਕਿ ਬਦਮਾਸ਼ ਰੱਖਿਆ ਹੋਇਆ ਹੈ? ਕਰ ਦੋ ਦਰਵਾਜ਼ਾ ਬੰਦ, ਦਰਵਾਜ਼ਾ ਬੰਦ ਕਰ ਦੋ। ਤੇ ਇਸ਼ਾਰਾ ਕੀਤਾ ਇੱਕ ਸਫਾਈ ਕਰਮਚਾਰੀ ਨੂੰ ਕਿ ਤੁਸੀਂ ਉੱਥੇ ਜਦੋਂ ਕੈਮਰਾ ਆ ਜਾਂਦਾ ਤਾਂ ਤੁਸੀਂ ਇਦਾਂ ਬੋਲਦੇ ਆ, ਪਰ ਕੋਈ ਚਾਹ ਦਾ ਕੱਪ ਪੀ ਲੈਂਦਾ, ਚਾਹ ਦਾ ਕੱਪ ਚਾਹ ਦਾ ਕੱਪ ਕਿਤੇ ਐਵੇਂ ਬਣ ਜਾਂਦਾ? ਬਾਹਰਲੇ ਦੇਸ਼ਾਂ ਵਿੱਚ ਨੌਕਰੀਆਂ ਚੱਲਦੀਆਂ ਤੇ ਭਗਵੰਤ ਮਾਨ ਸਰਕਾਰ ਕੀ ਕਹਿੰਦੀ ਪਈ ਹੈ? ਕਹਿੰਦੀ ਕਿਸੇ ਨੂੰ ਕੋਈ ਰਿਸ਼ਵਤ, ਚਾਹ ਦਾ ਕੱਪ ਕਾਹਦੇ ਤੁਹਾਨੂੰ ਦਿੰਦੇ ਨਹੀਂ ਕਮੇਟੀ ਵਾਲੇ? ਇੱਥੇ ਤਾਂ ਗੁਰੂ ਘਰ ਦਾ ਲੰਗਰ ਆ, ਚਾਹ ਛੱਡ ਕੇ ਸਭ ਕੁਝ ਕਰਨ ਵਾਸਤੇ। ਮੈਂ ਪਰਚਾ ਦਰਜ ਕਰਵਾਉਂਗਾ ਜੀ। ਮੇਰੀ ਇਹਨਾਂ ਨੇ ਬੇਇੱਜ਼ਤੀ ਕੀਤੀ ਆ ਲੱਕੀ ਨੇ, ਤੇ ਈਓ ਜਿਹੜਾ ਸੀਨੀਅਰ ਆਫੀਸਰ ਸੀ ਉਹਨੂੰ ਪਤਾ ਸੀ ਮੈਂ ਕੌਣ ਹਾਂ ਕੌਣ ਨਹੀਂ ਹੈ, ਤੇ ਉਹਨੂੰ ਪਤਾ ਨਹੀਂ ਇਸ ਗੱਲ ਦਾ, ਤੇ ਉਹਨੂੰ ਆ ਕੇ ਵਿਰੋਧ ਕਰਨਾ ਚਾਹੀਦਾ ਸੀ ਵੀ ਇਸ ਤਰ੍ਹਾਂ ਨਹੀਂ ਬੋਲਣਾ। ਫਿਰ ਆਪ ਆਪ ਹੀ ਕਹਿਣ ਲੱਗ ਪਿਆ ਜੀ ਅੱਛਾ ਠੀਕ ਹੈ, ਗੱਲ ਠੀਕ ਹੋ ਗਈ। ਸਫਾਈ ਕਰਮਚਾਰੀ ਉੱਥੇ ਕੋਈ ਨਹੀਂ ਬੋਲਿਆ। ਉਹਨਾਂ ਨੇ ਜਿਹੜੀ ਮੈਨੂੰ ਸਵਾਲ ਕੀਤਾ, ਮੈਂ ਕਹਿੰਦੇ ਜੀ ਤੁਸੀਂ ਸਾਰਿਆਂ ਨੂੰ ਨਾ ਕਹੋ ਕਿ ਸਫਾਈ ਕਰਮਚਾਰੀ, ਤੁਸੀਂ ਕਹਿੰਦੇ ਕਮੇਟੀ ਵਾਲੇ। ਜਦੋਂ ਇੱਕ ਪੁਲਿਸ ਵਾਲਾ, ਇੱਕ ਵਕੀਲ, ਜਦੋਂ ਕੋਈ ਕਿਸੇ ਨਾਲ ਕੋਈ ਕਰ ਲੈਂਦਾ, ਬਲਫ ਕਰ ਲੈਂਦਾ, ਉਹ ਕਹਿੰਦੇ ਜੀ ਪੁਲਿਸ ਵਾਲੇ। ਡੀਜੀਪੀ ਤੱਕ ਗੱਲ ਪਹੁੰਚੇ ਵੀ ਡੀਜੀਪੀ ਨੂੰ ਬਿਆਨ ਦੇਣੇ ਪੈਂਦੇ ਵੀ ਸਾਰੀ ਪੁਲਿਸ ਇੱਕ ਬੰਦੇ ਕਰਕੇ ਬਦਨਾਮ। ਇੱਕ ਬਾਬਾ ਕੋਈ ਗਲਤ ਕੰਮ ਕਰ ਦਿੰਦਾ ਰਾਮ ਰਹੀਮ ਵਰਗਾ, ਤੇ ਉਹ ਕਹਿੰਦੇ ਜੀ ਸਾਰੇ ਬਾਬੇ ਇਦਾਂ ਹੀ ਆ। ਤੇ ਇਹਨੂੰ ਪ੍ਰੋਬਲਮ ਕਾਹਦੀ? ਸਫਾਈ ਕਰਮਚਾਰੀ ਮੇਰੇ ਨਾਲ ਗੱਲ ਕਰਦੇ ਸਾਡੇ।
ਆਹ ਗੱਲ ਕਿਹਨੇ ਕਹੀ ਵੀ ਤੁਹਾਡੇ ਦਰਬਾਰ ਦੇ ਮੂਹਰੇ ਲਿਆ ਕੇ ਕੂੜਾ ਸੁੱਟ?
ਦੇਖੋ ਜੀ, ਤੁਸੀਂ ਕਮੇਟੀ ਘਰ ਦੇ ਵਿੱਚ ਕੈਮਰੇ ਲੱਗੇ ਆ, ਤੁਸੀਂ ਉਹਦੇ ਵਿੱਚ ਮੈਂ ਝੂਠ ਬੋਲਦੀ ਆ, ਐਨੇ ਲੋਕ ਬੈਠੇ ਸੀ, ਕੋਈ ਤਾਂ ਉਹਨਾਂ ਚੋਂ ਇੱਕ ਸੱਚ ਬੋਲੂਗਾ। ਮੈਂ ਕਹਿੰਦੇ ਕਰਨ ਹਾਜ਼ਰ ਨਾਜ਼ਰ ਕਰਕੇ ਮੈਂ ਬਾਬਾ ਵਡਭਾਗ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਲੱਕੀ ਨੇ ਕਿਹਾ ਤੁਹਾਡੇ ਬੂਹੇ ਮੂਹਰੇ ਅਸੀਂ ਕੂੜਾ ਖਿਲਾਰ ਦਿੰਦੇ ਆ, ਚੱਕ ਲਿਓ ਕੂੜਾ ਫਿਰ ਜਿੱਦਾਂ ਚੱਕਣਾ। ਇਹ ਕੌਣ ਹੁੰਦਾ ਇੱਕ ਕਲਰਕ ਹੋ ਕੇ ਇੰਨੀਆਂ ਗੱਲਾਂ ਕਰਨ ਵਾਲਾ? ਇਹ ਆਪਣੀ ਕਲਰਕੀ ਕਰੇ। ਵਕੀਲ ਵਕੀਲੀ ਜਿਹੜੀ ਹੈ ਕੋਰਟ ਵਿੱਚ ਕਰ ਸਕਦਾ, ਥਾਣਿਆਂ ਵਿੱਚ ਪਬਲਿਕ ਵਿੱਚ ਨਹੀਂ ਕਰ ਸਕਦਾ। ਮੈਂ ਕਰ ਦਿੱਤਾ ਹੈ ਫੋਨ ਬਾਬਾ ਵਡਭਾਗ ਸਿੰਘ ਤੇ ਮੇਲ ਵੀ ਪਾ ਦਿੱਤੀ ਹੈ ਵੀ ਇੱਕ ਬੰਦਾ ਬਾਬਾ ਜੀ ਦੀ ਪਵਿੱਤਰਤਾ ਉਹ ਭੰਗ ਕਰਨਾ ਚਾਹੁੰਦਾ ਹੈ। ਉਹ ਕਹਿੰਦਾ ਜੀ ਮੈਂ ਕੂੜਾ ਖਿਲਾਰਨਾ, ਮੈਂ ਤਾਂ ਦਰਬਾਰ ਵਿੱਚ ਹੀ ਰਹਿੰਦੀ ਹਾਂ।
ਤੁਹਾਨੂੰ ਕੁਝ ਕਿਹਾ ਤਾਂ ਨਹੀਂ ਉੱਥੇ?
ਮੈਨੂੰ ਕਹਿਣ ਦੀ ਉਹਦੀ ਕੀ ਜ਼ਰੂਰਤ ਸੀ ਜੀ? ਉਹਦੀ ਕੀ ਜ਼ਰੂਰਤ ਸੀ? ਮੈਨੂੰ ਕਹਿ ਦਿੰਦਾ, ਪਰ ਮੈਂ ਆਪਣੇ ਸਟੇਬਲ ਜਵਾਬ ਦਿੱਤੇ। ਉਹਨੇ ਸਫਾਈ ਕਰਮਚਾਰੀ ਉਹਨਾਂ ਨੂੰ ਉਕਸਾਉਣ ਦੀ ਬੜੀ ਕੋਸ਼ਿਸ਼ ਕੀਤੀ, ਮੇਰੇ ਮੈਨੂੰ ਧੱਕਾ ਹੀ ਮਾਰ ਦਿੰਦਾ ਕੋਈ, ਮੇਰੇ ਕੋਈ ਚਪੇੜੇ ਮਾਰ ਦਿੰਦਾ, ਮੈਂ ਬਾਅਦ ਵਿੱਚ ਮੈਂ ਜੋ ਮਰਜ਼ੀ ਕਾਰਵਾਈ ਕਰਵਾਉਂਦੇ ਰਹਿੰਦੇ ਤੇ ਫਿਰ ਇਹ ਬਚ ਜਾਂਦਾ, ਇਹ ਉੱਤੇ ਰਹਿ ਜਾਂਦਾ। ਇਹ ਸਫਾਈ ਕਰਮਚਾਰੀਆਂ ਦਾ ਲੀਡਰ ਬਣਿਆ ਹੋਇਆ ਤਾਂ ਉਹਨਾਂ ਨੂੰ ਗੁੰਮਰਾਹ ਕਰ ਰਿਹਾ, ਉਹਨਾਂ ਨੂੰ
ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਇਹ ਧਰਨਾ ਅੱਜ ਲਾਇਆ ਹੋਇਆ ਜਾਂ ਜਿਹੜੇ ਇਹ ਪ੍ਰਦਰਸ਼ਨ ਕਰ ਰਹੇ ਨੇ, ਉਹ ਕਿਸੇ ਦੇ ਕਹਿਣ ਤੇ ਕਰ ਰਹੇ ਨੇ, ਆਪਣੀ ਮਰਜ਼ੀ ਨਾਲ ਨਹੀਂ ਕਰ ਰਹੇ?
ਨਹੀਂ ਜੀ, ਇਹ ਜੇ ਲੱਕੀ ਨੂੰ ਕੋਈ ਗੱਲ ਜੇ ਕੋਈ ਕਹਿ ਦਿੰਦਾ, ਲੱਕੀ ਤਾਂ ਬੌਸ ਬਣਿਆ ਹੋਇਆ ਜੀ। ਮੈਨੂੰ ਤਾਂ ਮੁੱਖ ਮੰਤਰੀ ਕੋਲ ਨਾ ਜਾਣਾ ਪਵੇ ਕਹਿਣ ਵਾਸਤੇ ਵੀ ਮੇਰੇ ਖਿਲਾਰੇ ਬੂਹੇ ਮੂਹਰੇ ਕੂੜਾ ਕਿਤੇ। ਮੈਂ ਤਾਂ ਖੋਲ ਕੇ ਬੈਠੇ ਗੇਟ ਵੀ ਖਿਲਾਰੇ। ਫਿਰ ਇਹਨੂੰ ਦੱਸੋ ਕਿ ਬਾਬਾ ਵਡਭਾਗ ਸਿੰਘ ਜੀ ਦੀ ਸੰਪਰਦਾ ਵੀ ਕਿੱਦਾਂ ਕੂੜਾ ਖਿਲਾਰੇ। ਨਿਸ਼ਾਨ ਸਾਹਿਬ ਜਿੱਥੇ ਲੱਗਾ ਹੋਵੇ ਕਿਹੜਾ ਬੰਦਾ ਕੂੜਾ ਖਿਲਾਰਦਾ? ਮੈਨੂੰ ਤੁਸੀਂ ਦੱਸੋ, ਕਿਸੇ ਨੂੰ ਗਾਲ ਕੱਢ ਦੋ, ਇਹਦੀ ਬਾਈ ਪਹਿਲਾਂ ਜਾਂਚ ਕੀਤੀ ਜਾਵੇ। ਸਭ ਤੋਂ ਪਹਿਲਾਂ ਸਾਡੇ ਤਾਂ ਕੂੜਾ ਜਦੋਂ ਖਿਲਾਰੂਗਾ ਤਾਂ ਅਸੀਂ ਦੇਖ ਲਵਾਂਗੇ ਵੀ ਇਹ ਸੁੱਕਾ ਨਹੀਂ ਜਾਣ ਦੇਵਾਂਗੇ ਕਿ ਕੂੜਾ ਖਿਲਾਰੂਗਾ।
ਗੁਰਾਇਆ ਦੇ ਵਿੱਚ ਇਸ ਸਮੇਂ ਮਾਹੌਲ ਗਰਮ ਹੈ। ਬਹੁਤ ਸਾਰੇ ਸਫਾਈ ਕਰਮਚਾਰੀ ਜਿਹੜੇ ਨੇ ਉਹ ਧਰਨੇ ਤੇ ਬੈਠੇ ਹੋਏ ਨੇ। ਉਹ ਕਹਿ ਰਹੇ ਨੇ ਕਿ ਸਾਡੇ ਹੱਕ ਨੇ ਕੁਝ, ਸਾਡੇ ਮੰਗ ਨੇ, ਸਾਡੇ ਤੇ ਬਹੁਤ ਸਾਰੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਤੇ ਉਸ ਦੇ ਵਿਚਕਾਰ ਜੋ ਹੈ ਉਹ ਬਾਬਾ ਜੀ ਜਦੋਂ ਉੱਥੇ ਪਹੁੰਚੇ ਤੇ ਕਿਹਾ ਗਿਆ ਕਿ ਇਹਨਾਂ ਨੂੰ ਵੀ ਉੱਥੇ ਘੇਰ ਲਿਆ ਗਿਆ, ਤੇ ਇਹਨਾਂ ਨੇ ਕਿਹਾ ਕਿ ਮੇਰਾ ਕੋਈ ਕਸੂਰ ਨਹੀਂ ਸੀ, ਮੈਂ ਆਪਣੇ ਕੰਮ ਦੇ ਲਈ ਗਿਆ ਸੀ ਤੇ ਉੱਥੇ ਮੈਨੂੰ ਘੇਰ ਲਿਆ ਗਿਆ। ਬਾਬਾ ਜੀ, ਅ, ਤੁਸੀਂ ਅ, ਕੀ ਕਿਹਾ ਜਾ ਰਿਹਾ ਕਿ ਤੁਹਾਨੂੰ ਅੱਜ ਨਗਰ ਕੌਂਸਲ ਦੇ ਵਿੱਚ ਘੇਰ ਲਿਆ ਗਿਆ ਸੀ, ਕੀ ਹੋਇਆ ਸੀ ਉੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਹੈ ਵੀ ਸਾਡਾ ਗੁਰਾਇਆ ਤਾਂ ਹੈ ਤਾਂ ਬੜੀ ਧਾਰਮਿਕ ਨਗਰੀ ਆ, ਪਰ ਕੁਛ ਸ਼ਰਾਰਤੀ ਅਨਸਰ ਜਿਹੜੇ ਆ ਹਰੇਕ ਪਾਸੇ ਜਾ ਕੇ ਰੌਲਾ ਰੱਪਾ ਪਾਉਂਦੇ। ਮੈਂ ਕਮੇਟੀ ਘਰ ਵਿੱਚ ਗਏ ਸੀ ਕਿਉਂਕਿ ਸਾਡੇ ਇੱਥੇ ਇੱਦਾਂ ਸੀ ਵੀ ਕਿਸ਼ਤੀ ਦੀ ਇੱਕ ਲੋੜ ਸੀ ਦਰਬਾਰ ਦੇ ਅੱਗੇ, ਸਿਰਫ ਦਰਬਾਰ ਕਲੋਨੀ ਵਿੱਚ ਬੜਾ ਪੌਸ਼ ਏਰੀਆ ਮੰਨਿਆ ਜਾਂਦਾ ਸੀ। ਤੇ ਉੱਥੇ ਮੈਂ ਬੜਾ ਕਿਹਾ, ਮੇਰੀ ਤਾਂ ਜੁੱਤੀ ਘਸ ਗਈ ਜਾ ਜਾ ਕੇ।
ਕਿਸ਼ਤੀ ਦੀ ਲੋੜ ਸਮੁੰਦਰ 'ਚ ਪੈਂਦੀ, ਨਦੀ 'ਚ ਪੈਂਦੀ, ਇੱਥੇ ਕਿਉਂ?
ਇੱਥੇ ਜੀ ਤੁਸੀਂ ਦੇਖਦੇ ਪਾਣੀ ਬਹੁਤ ਖੜਾ ਸੀਗਾ, ਤਾਂ ਨੀਹਾਂ ਦੇ ਵਿੱਚ ਪਾਣੀ ਜਾ ਰਿਹਾ ਸੀ ਤਾਂ ਬਹੁਤ। ਮੈਂ ਜਾ ਕੇ ਜਦੋਂ ਬੇਨਤੀ ਕੀਤੀ ਤਾਂ ਤੁਹਾਡੇ ਈਓ ਸਾਹਿਬ ਜਿਹੜੇ ਸੀਗੇ, ਉੱਥੇ ਲਾਈਟ ਬੰਦ ਸੀ ਤਾਂ ਅੰਦਰ ਦੋ ਤਿੰਨ ਬੈਠੇ ਸੀ ਹੋਰ ਲੀਡਰ ਸੀ, ਮੈਂ ਹਾਂ ਹਾਂ ਹੀ ਚੱਲਦੀ ਸੀ। ਉਹਨਾਂ ਨੇ ਮੇਰੀ ਗੱਲ ਤੇ ਗੌਰ ਨਹੀਂ ਕੀਤੀ। ਵੀ ਸਾਡੇ ਬਿੱਲਾ ਸਾਬਕਾ ਕੌਂਸਲਰ, ਮੈਂ ਉਹਨਾਂ ਨੂੰ ਬੇਨਤੀ ਕੀਤੀ ਤੇ ਈਓ ਸਾਹਿਬ ਵਗੈਰਾ ਨੂੰ ਨਾਲ ਲੈ ਕੇ ਆਏ ਤਾਂ ਮੈਂ ਖਬਰ ਲਵਾਈ ਜਾ ਕੇ ਪੱਤਰਕਾਰਾਂ ਦੇ।
ਹੂੰ
ਜਦੋਂ ਮੈਂ ਪ੍ਰੇਮ ਕੁਮਾਰ ਪ੍ਰਿੰਸੀਪਲ ਨੂੰ ਵੀ ਤਾੜਨਾ ਕੀਤੀ, ਹੋਰ ਅਫਸਰ ਸਾਹਿਬਾਨਾਂ ਨੂੰ ਵੀ ਕੀਤੀ, ਤਾਂ ਉਹਨਾਂ ਨੇ ਮੇਰੀ ਗੱਲ ਤੇ ਕਰਕੇ ਪਾਣੀ ਉਹਨਾਂ ਨੇ ਕਢਵਾ ਦਿੱਤਾ। ਤੇ ਅੱਜ ਥੋੜ੍ਹੀ ਜਿਹੀ ਹੋਰ ਪਾਣੀ ਦੀ ਪ੍ਰੋਬਲਮ ਸੀ, ਮੈਂ ਕਿਹਾ ਚਲੋ ਮੈਂ ਬਾਜ਼ਾਰ ਆਇਆ, ਮੈਂ ਜਾ ਕੇ ਉਹਨਾਂ ਨੂੰ ਬੇਨਤੀ ਕਰਕੇ ਆਵਾਂ। ਜਦੋਂ ਮੈਂ ਗਏ ਤੇ ਉੱਥੇ ਸਫਾਈ ਕਰਮਚਾਰੀਆਂ ਨੇ ਧਰਨਾ ਲਾਇਆ ਸੀ, ਜਿਹੜੇ ਲੱਕੀ ਨੇ ਉੱਥੇ ਪਤਾ ਨਹੀਂ ਜੂਨੀਅਰ ਅਸਿਸਟੈਂਟ ਸਮਥਿੰਗ ਦੀ ਜੋਬ ਤੇ ਤੈਨਾਤ ਨੇ, ਸਾਡੇ ਦਿਲਬਾਗ ਕਲੋਨੀ ਵਿੱਚ ਰਹਿੰਦੇ ਸੀ। ਉਹ ਉਸ ਵਕਤ ਤਾਂ ਕਾਰ ਵਿੱਚ ਹੀ ਬੈਠੇ ਸੀ। ਜਦੋਂ ਮੈਂ ਅੰਦਰ ਜਾਣ ਲੱਗੇ, ਮੈਂ ਕਿਹਾ ਮੈਂ ਚੱਪਲ ਉਤਾਰ ਕੇ ਚਲੇ ਜਾਂਦੇ ਵੀ ਧਰਨਾ ਲਾਇਆ ਆ, ਰਿਸਪੈਕਟ ਕਰਨੀ ਚਾਹੀਦੀ ਹੈ, ਤੇ ਦਰੀ ਵਿਛੀ। ਜਦੋਂ ਮੈਂ ਅੰਦਰ ਗਏ ਤਾਂ ਲੱਕੀ ਤੁਰੰਤ ਅੰਦਰ ਆਏ ਆ ਤੇ ਉਹਨਾਂ ਨੇ ਆ ਕੇ ਉੱਚੀ ਆਵਾਜ਼ ਵਿੱਚ ਇਸ ਤਰ੍ਹਾਂ ਕਿਹਾ, ਕਰ ਦਿਓ ਦਰਵਾਜ਼ਾ ਬੰਦ, ਦਰਵਾਜ਼ਾ ਬੰਦ ਕਰ ਦਿਓ। ਤੇ ਇਸ਼ਾਰਾ ਕੀਤਾ ਇੱਕ ਸਫਾਈ ਕਰਮਚਾਰੀ ਨੂੰ ਕਿ ਤੁਸੀਂ ਉੱਥੇ ਜਦੋਂ ਕੈਮਰਾ ਆ ਜਾਂਦਾ ਤਾਂ ਤੁਸੀਂ ਇੱਦਾਂ ਬੋਲਦੇ ਆ, ਤੁਹਾਡੇ ਕੋਲ ਕੋਈ ਚਾਹਾਂ ਦਾ ਕੱਪ ਪੀ ਲੈਂਦਾ, ਚਾਹ ਦਾ ਕੱਪ, ਚਾਹ ਦਾ ਕੱਪ ਕਿਤੇ ਐਵੇਂ ਹੀ ਬਣ ਜਾਂਦਾ? ਬਾਹਰਲੇ ਦੇਸ਼ਾਂ ਵਿੱਚ ਨੌਕਰੀਆਂ ਚੱਲਦੀਆਂ ਤੇ ਭਗਵੰਤ ਮਾਨ ਸਰਕਾਰ ਕੀ ਕਹਿੰਦੀ ਪਈ ਹੈ? ਉਹ ਕਹਿੰਦੀ ਕਿਸੇ ਨੂੰ ਕੋਈ ਰਿਸ਼ਵਤ ਤੇ ਚਾਹ ਦਾ ਕੱਪ ਕਾਹਦੇ ਤੁਹਾਨੂੰ ਦਿੰਦੇ ਨਹੀਂ ਕਮੇਟੀ ਵਾਲੇ? ਇੱਥੇ ਤਾਂ ਗੁਰੂ ਘਰ ਦਾ ਲੰਗਰ ਆ, ਚਾਹ ਛੱਡ ਕੇ ਸਭ ਕੁਝ ਕਰਨ ਵਾਸਤੇ। ਮੈਨੂੰ ਇਹ ਸਮਝ ਨਹੀਂ ਆਈ ਵੀ ਜਿਹੜਾ ਉਹ ਲੱਕੀ ਆ, ਉਹਨੇ ਦਰਵਾਜ਼ਾ ਬੰਦ, ਉਹਨੇ ਤਾਂ ਇਸ ਤਰ੍ਹਾਂ ਬਦਮਾਸ਼ਾਂ ਦੀ ਤਰ੍ਹਾਂ ਟਰੀਟ ਕੀਤਾ।
ਪਰ ਤੁਹਾਡੇ ਨਾਲ ਕਿਉਂ ਇਦਾਂ ਕੀਤਾ?
ਮੇਰੇ ਨਾਲ ਇਸ ਕਰਕੇ ਕੀਤਾ ਕਿਉਂਕਿ ਮੈਂ ਖਬਰ ਦੇ ਵਿੱਚ ਲਾਇਆ ਸੀ ਵੀ ਲੱਕੀ ਇੱਥੇ ਰਹਿੰਦਾ ਹੈ ਗਲੀ ਦੇ ਵਿੱਚ ਤੇ ਉਹਨੂੰ ਪਤਾ ਹੋਣਾ ਚਾਹੀਦਾ ਵੀ ਕੀ ਹੋ ਰਿਹਾ। ਤੇ ਉਹ ਮੈਨੂੰ ਇਹ ਨਹੀਂ ਪਤਾ ਵੀ ਉਹ ਸਫਾਈ ਕਰਮਚਾਰੀ ਜਿਹੜੇ ਹੈਗੇ ਸਾਡੇ ਵੀਰ ਮਾਈ ਭਾਈ, ਕਿ ਉਹ ਉਹਨਾਂ ਦਾ ਕੋਈ ਲੀਡਰ ਬਣਿਆ ਹੋਇਆ ਜਾਂ ਸਰਕਾਰੀ ਜੌਬ ਕਰਦਾ। ਉਹ ਤਾਂ ਕਲਰਕ ਆ, ਉਹਦਾ ਤਾਂ ਆਫਿਸ ਵਿੱਚ ਕੰਮ ਆ। ਈਓ ਸੁੱਤਾ ਪਿਆ ਸੀ ਉਸ ਵਕਤ ਜਦੋਂ ਇੱਕ ਮੈਂ ਤਾਂ ਇੱਕ ਚਿਹਰਾ ਆ ਸ਼ਹਿਰੇ ਦਾ, ਮੈਨੂੰ ਉਹਨਾਂ ਨੇ ਨਜ਼ਰਬੰਦ ਕਰ ਦਿੱਤਾ ਅੰਦਰ। ਮੇਰੀ ਤਾਂ ਉਹਨਾਂ ਨੇ ਬੇਇੱਜ਼ਤੀ ਕੀਤੀ, ਕਹਿੰਦਾ ਜੀ ਤੁਹਾਡੇ ਬੂਹੇ ਮੂਹਰੇ ਮੈਂ ਕੂੜਾ ਖਿਲਾਰ ਦਊਂਗਾ। ਤੁਸੀਂ ਮੈਨੂੰ ਦੱਸੋ, ਬਾਬਾ ਵਡਭਾਗ ਸਿੰਘ ਦਾ ਸਥਾਨ ਹੈ, ਅਸੀਂ ਤੇ ਜੰਮੇ ਪਲੇ, ਮੈਨੂੰ ਮੈਨੂੰ ਲਾਤਾ ਉੱਥੇ ਤਾਲਾ ਅੰਦਰ, ਬੂਹਾ ਬੰਦ ਕਰਤਾ। ਕਹਿੰਦੇ ਲਾ ਦੋ ਦਰਵਾਜ਼ਾ, ਇੰਨੀ ਉੱਚੀ ਉੱਚੀ ਬੋਲੇ, ਕਰੋਨਾ ਕਾਲ ਦੇ ਵਿੱਚ ਅਸੀਂ ਇੱਦਾਂ ਕਰਦੇ ਸੀ, ਉਹ ਕੂੜਾ ਚੱਕਦੇ ਸੀ। ਭਲਾ ਮੇਰੀ ਗੱਲ ਸੁਣੋ ਜੀ, ਉਹਨਾਂ ਦੀ ਜੌਬ ਆ, ਉਹ ਜੌਬ ਕਰਦੇ, ਉਹਨਾਂ ਨੂੰ ਇਸ ਜੌਬ ਦੇ ਪੈਸੇ ਮਿਲਦੇ ਆ। ਪੁਲਿਸ ਆ ਲੋਕਾਂ ਤੇ ਪਰਚੇ ਦਰਜ ਵੀ ਕਰਦੀ ਆ, ਰੱਦ ਵੀ ਕਰਦੀ ਆ, ਤੇ ਉਹਨਾਂ ਦੇ ਲੋਕ ਗਲ ਤਾਂ ਨਹੀਂ ਪੈ ਜਾਂਦੇ, ਉਹਨਾਂ ਨੂੰ ਕੋਈ ਤਾਲਾ ਤਾਂ ਨਹੀਂ ਲਾ ਦਿੰਦੇ। ਇੱਥੇ ਨਿਸ਼ਾਨ ਸਾਹਿਬ ਸਾਡੇ ਲੱਗਾ, ਮਹਾਰਾਜ ਦੀ ਕਿਰਪਾ ਆ, ਸੰਗਤ ਆਉਂਦੀ ਜਾਂਦੀ, ਤਾਂ ਇਹ ਕਹਿੰਦਾ ਦਰਬਾਰ ਦੇ ਮੂਹਰੇ ਮੈਂ ਕੂੜਾ ਖਿਲਾਰ ਦਊਂਗਾ ਤਾਂ ਚੱਕ ਲਓ, ਚੱਕ ਖਿਲਾਰੇ ਕੂੜਾ। ਮੈਂ ਆਪਣੇ ਘਰ ਬੈਠੇ ਮੈਂ ਕਰ ਦਿੱਤਾ, ਬਾਬਾ ਵਡਭਾਗ ਸਿੰਘ ਜੀ ਵੀ ਮੇਲ ਪਾ ਦਿੱਤੀ ਹੈ ਤੇ ਨਿਹੰਗਾਂ ਨੂੰ ਵੀ ਪਾਤੀ। ਇਹ ਖਿਲਾਰੇ ਕੂੜਾ, ਇਹ ਲੰਘ ਕੇ ਦਿਖਾਲੇ ਇੱਥੇ ਦਿਲਬਾਗ ਕਲੋਨੀ ਦੇ ਵਿੱਚ ਦੀ। ਇਹ ਕਲਰਕ ਆ ਤੇ ਬਦਮਾਸ਼ ਰੱਖਿਆ ਹੋਇਆ ਹੈ।
ਤੁਸੀਂ ਮੈਨੂੰ ਦੱਸੋ, ਇਹਨੇ ਤਾਂ ਆ ਕੇ ਇੱਦਾਂ ਦੀਆਂ ਮੈਨੂੰ ਗੱਲਾਂ ਕਹੀਆਂ ਜਿਹੜੀ ਪੁੱਛੋ ਕੋਈ ਨਾ। ਸਫਾਈ ਕਰਮਚਾਰੀ ਨਹੀਂ ਅਜੇ ਕੁਝ ਵੀ ਬੋਲੇ। ਜਦੋਂ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਹਾਡੇ ਇੱਕਾ ਦੁੱਕਾ ਬੰਦੇ ਆ, ਉਹ ਸ਼ਰਾਬਾਂ ਪੀ ਕੇ ਪੈਸੇ ਮੰਗਦੇ ਆ। ਕੌਣ ਮੰਗਦਾ? ਚੋਰ ਕਹਿੰਦਾ ਹੁੰਦਾ ਮੈਂ ਚੋਰੀ ਕੀਤੀ ਆ? ਜੇ ਕੋਈ ਕਿਸੇ ਦੀ ਨਿੱਜੀ ਕੋਈ ਗੱਲ ਹੈਗੀ, ਤੁਸੀਂ ਜਾ ਕੇ ਥਾਣੇ ਜਾ ਕੇ ਤੁਸੀਂ ਦਰਖਾਸਤ ਦੇਵੋ, ਥਾਣਾ ਇਹਦਾ ਨਿਆਂ ਕਰੂਗਾ। ਨਗਰ ਕੌਂਸਲ ਦੇ ਵਿੱਚ ਤਾਂ ਸਾਨੂੰ ਸੌ ਕੰਮ ਆ, ਅਸੀਂ ਵੀਹ ਵਾਰੀ ਆਉਣਾ ਜਾਣਾ। ਜੰਮੇ ਪਲੇ ਮੇਰੇ ਤਾਂ ਚਾਰ ਘਰ ਆ, ਮੈਨੂੰ ਜਿੰਦਾ ਲਾਉਂਦਾ, ਤੂੰ ਹੀ ਕਿਰਾਇਆ ਤੇ ਧੱਕੇ ਖਾਂਦਾ ਫਿਰਦਾ, ਕਦੇ ਕਦੇ ਉੱਥੇ ਕਦੇ ਉੱਥੇ। How can he talk like that with a great personality, right? ਇੱਕ ਸੰਤਾਂ ਦੇ ਨਾਲ ਮੈਨੂੰ ਤਾਂ ਨਜ਼ਰ ਬੰਦ ਕਰ ਦਿੱਤਾ। ਕਹਿੰਦਾ ਜੀ ਕਰਦਾ ਦਰਵਾਜ਼ਾ ਬੰਦ। ਉਹ ਕੌਣ ਹੁੰਦਾ? ਉਹਦਾ ਕੀ ਰਾਈਟ ਹੈ ਦਰਵਾਜ਼ਾ ਬੰਦ ਕਰਨ ਦਾ?
ਤੇ ਤੁਹਾਨੂੰ ਕੁਝ ਕਿਹਾ ਤਾਂ ਨਹੀਂ ਉੱਥੇ?
ਮੈਨੂੰ ਕਹਿਣ ਦੀ ਉਹਦੀ ਕੀ ਜ਼ਰੂਰਤ ਸੀ ਜੀ? ਉਹਦੀ ਕੀ ਜ਼ਰੂਰਤ ਸੀ? ਮੈਨੂੰ ਕਹਿ ਦਿੰਦਾ, ਪਰ ਮੈਂ ਆਪਣੇ ਸਟੇਬਲ ਜਵਾਬ ਦਿੱਤੇ। ਉਹਨੇ ਸਫਾਈ ਕਰਮਚਾਰੀ ਉਹਨਾਂ ਨੂੰ ਉਕਸਾਉਣ ਦੀ ਬੜੀ ਕੋਸ਼ਿਸ਼ ਕੀਤੀ, ਮੇਰੇ ਮੈਨੂੰ ਧੱਕਾ ਹੀ ਮਾਰ ਦਿੰਦਾ ਕੋਈ, ਮੇਰੇ ਕੋਲ ਚਪੇੜੇ ਮਾਰ ਦਿੰਦਾ। ਮੈਂ ਬਾਅਦ ਵਿੱਚ ਮੈਂ ਜੋ ਮਰਜ਼ੀ ਕਾਰਵਾਈ ਕਰਵਾਉਂਦੇ ਰਹਿੰਦੇ ਤੇ ਫਿਰ ਇਹ ਬਚ ਜਾਂਦਾ, ਇਹ ਉੱਦੇ ਰਹਿ ਜਾਂਦਾ। ਇਹ ਸਫਾਈ ਕਰਮਚਾਰੀਆਂ ਦਾ ਲੀਡਰ ਬਣਿਆ ਹੋਇਆ ਤਾਂ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਹੈ, ਉਹਨਾਂ ਨੂੰ ਗੁੰਮਰਾਹ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਇਹ ਧਰਨਾ ਅੱਜ ਲਾਇਆ ਹੋਇਆ ਜਾਂ ਜਿਹੜੇ ਇਹ ਪ੍ਰਦਰਸ਼ਨ ਕਰ ਰਹੇ ਨੇ, ਉਹ ਕਿਸੇ ਦੇ ਕਹਿਣ ਤੇ ਕਰ ਰਹੇ ਨੇ, ਆਪਣੀ ਮਰਜ਼ੀ ਨਾਲ ਨਹੀਂ ਕਰ ਰਹੇ?
ਨਹੀਂ ਨਹੀਂ ਜੀ, ਇਹ ਜੇ ਲੱਕੀ ਨੂੰ ਕੋਈ ਗੱਲ ਜੇ ਕੋਈ ਕਹਿ ਦਿੰਦਾ, ਲੱਕੀ ਤਾਂ ਬੌਸ ਬਣਿਆ ਹੋਇਆ ਜੀ ਬਹੁਤ ਜ਼ਿਆਦਾ। ਮੈਨੂੰ ਦੱਸੋ, ਇਹਦੀ ਜਿਹੜੀ ਵਾਈਫ ਆ ਉਹ ਮੈਂ ਅੱਜ ਦੇਖੀ ਹੈ, ਸਾਡੀ ਕੁੜੀ ਭੈਣ ਬੜੀ ਚੰਗੀ, ਮੇਰੀ ਇੱਜ਼ਤ ਕਰਦੀ। ਮੈਂ ਤਾਂ ਉਹਦਾ ਬਿਹੇਵੀਅਰ ਤੋਂ ਬਹੁਤ ਹੈਰਾਨ ਸੀ। ਮੈਨੂੰ ਰਾਹ ਗੜੀ ਮਿਲਿਆ ਬੜਾ, ਪਰ ਅੱਜ ਤਾਂ ਉਹਦਾ ਬਿਹੇਵ ਮੇਰੇ ਲਈ ਬਹੁਤ ਉਲਟ ਸੀ। ਤੁਸੀਂ ਆਏ ਆ, ਪੱਤਰਕਾਰਾਂ ਨੂੰ ਤਾਂ ਲੋਕ ਬੰਦੀ ਬਣਾ ਲੈਂਦੇ ਆ, ਫਿਰ ਬਾਅਦ ਵਿੱਚ ਹਾਲ ਕੀ ਹੁੰਦਾ? ਪਰਚੇ ਤੇ ਪਰਚੇ ਦਰਜ ਹੁੰਦੇ। ਪਰ ਮੈਂ ਉਹਨੂੰ ਦੱਸ ਦਊਂਗੇ, ਮੇਰੀ ਸਿਸਟਰ ਬਣੀ ਹੋਈ ਸਰਬਜੀਤ ਕੌਰ ਮਾਣੂਕੇ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਮੀਟਿੰਗ ਦੇ ਵਿੱਚ ਸੀ, ਮੈਂ ਉਹਨਾਂ ਤੱਕ ਵੀ ਗੱਲ ਪਹੁੰਚਾਉਣੀ। ਇਹ ਮੈਟਰ ਛੋਟਾ ਜਿਹਾ ਨਹੀਂ ਹੈਗਾ, ਤੁਸੀਂ ਧਾਰਮਿਕ ਸ਼ਖਸੀਅਤ ਨੂੰ ਲਿਆ ਕੇ ਨਜ਼ਰਬੰਦ ਕਰ ਦੇਣਾ। ਇਹਦੀ ਵਾਈਫ ਜਿਹੜੀ ਆ, ਉਹ ਕੁੜੀ ਜਿਹੜੀ ਆ, ਉਹ ਕਮੇਟੀ ਘਰ ਦੇ ਵਿੱਚ ਕੰਮ ਕਰਦੀ ਆ, ਰਾਈਟ? ਤੇ ਉਹ ਜੋਬ ਤੇ ਕਦੇ ਗਈ ਨਹੀਂ, ਠੀਕ ਹੈ ਜੀ, ਤੇ ਉਹ ਅੱਜ ਧਰਨੇ ਵਿੱਚ ਮੌਜੂਦ ਸੀ, ਠੀਕ ਹੈ ਜੀ। ਜੋਬ ਤੇ ਉਹ ਜਾਂਦੀ ਨਹੀਂ, ਉਹਦੀ ਹਾਜ਼ਰੀ ਵੀ ਲੱਗਦੀ ਆ, ਤਨਖਾਹ ਵੀ ਲੱਗਦੀ ਆ। ਈਓ ਅੰਨਾ ਹੋਇਆ ਆ? ਈਓ ਨੂੰ ਪਤਾ ਨਹੀਂ ਲੱਗਦਾ? ਅੱਜ ਈਓ ਨੇ ਅੰਦਰ ਬੈਠ ਕੇ ਮੇਰੀ ਇਨਸਲਟ ਕਰਵਾਈ। ਮੈਂ ਪਰਚਾ ਦਰਜ ਕਰਵਾਉਂਗੇ ਜੀ। ਮੇਰੀ ਇਹਨਾਂ ਨੇ ਬੇਇੱਜ਼ਤੀ ਕੀਤੀ ਆ ਲੱਕੀ ਨੇ, ਤੇ ਈਓ ਜਿਹੜਾ ਸੀਨੀਅਰ ਆਫੀਸਰ ਸੀ ਉਹਨੂੰ ਪਤਾ ਹੀ ਸੀ ਮੈਂ ਕੌਣ ਆ ਕੌਣ ਨਹੀਂ ਹੈ, ਤੇ ਉਹਨੂੰ ਪਤਾ ਨਹੀਂ ਇਸ ਗੱਲ ਦਾ, ਤੇ ਉਹਨੂੰ ਆ ਕੇ ਵਿਰੋਧ ਕਰਨਾ ਚਾਹੀਦਾ ਸੀ ਵੀ ਇਸ ਤਰ੍ਹਾਂ ਨਹੀਂ ਬੋਲਣਾ। ਫਿਰ ਆਪ ਆਪ ਹੀ ਕਹਿਣ ਲੱਗ ਪਿਆ ਜੀ ਅੱਛਾ ਠੀਕ ਹੈ, ਗੱਲ ਠੀਕ ਹੋ ਗਈ। ਸਫਾਈ ਕਰਮਚਾਰੀ ਉੱਥੇ ਕੋਈ ਨਹੀਂ ਬੋਲਿਆ। ਉਹਨਾਂ ਨੇ ਜਿਹੜੀ ਮੈਨੂੰ ਸਵਾਲ ਕੀਤਾ, ਮੈਂ ਕਹਿੰਦੇ ਜੀ ਤੁਸੀਂ ਸਾਰਿਆਂ ਨੂੰ ਨਾ ਕਹੋ ਕਿ ਸਫਾਈ ਕਰਮਚਾਰੀ, ਤੁਸੀਂ ਕਹਿੰਦੇ ਕਮੇਟੀ ਵਾਲੇ। ਜਦੋਂ ਇੱਕ ਪੁਲਿਸ ਵਾਲਾ, ਇੱਕ ਵਕੀਲ, ਜਦੋਂ ਕੋਈ ਕਿਸੇ ਨਾਲ ਕੋਈ ਕਰ ਲੈਂਦਾ, ਬਲਫ ਕਰ ਲੈਂਦਾ, ਉਹ ਕਹਿੰਦੇ ਜੀ ਪੁਲਿਸ ਵਾਲੇ। ਡੀਜੀਪੀ ਤੱਕ ਗੱਲ ਪਹੁੰਚੇ ਵੀ ਡੀਜੀਪੀ ਨੂੰ ਬਿਆਨ ਦੇਣੇ ਪੈਂਦੇ ਵੀ ਸਾਰੀ ਪੁਲਿਸ ਇੱਕ ਬੰਦੇ ਕਰਕੇ ਬਦਨਾਮ। ਇੱਕ ਬਾਬਾ ਕੋਈ ਗਲਤ ਕੰਮ ਕਰ ਦਿੰਦਾ ਰਾਮ ਰਹੀਮ ਵਰਗਾ, ਤੇ ਉਹ ਕਹਿੰਦੇ ਜੀ ਸਾਰੇ ਬਾਬੇ ਇਦਾਂ ਹੀ ਆ, ਤੇ ਇਹਨੂੰ ਪ੍ਰੋਬਲਮ ਕਾਹਦੀ? ਸਫਾਈ ਕਰਮਚਾਰੀ ਮੇਰੇ ਨਾਲ ਗੱਲ ਕਰਦੇ ਤੇ ਸਾਡੇ ਤਾਂ ਘਰ।
ਤੁਹਾਨੂੰ ਆਹ ਗੱਲ ਕਿਹਨੇ ਕਹੀ ਵੀ ਤੁਹਾਡੇ ਦਰਬਾਰ ਦੇ ਮੂਹਰੇ ਲਿਆ ਕੇ ਅਸੀਂ ਕੂੜਾ ਸੁੱਟਣਾ?
ਦੇਖੋ ਜੀ, ਤੁਸੀਂ ਕਮੇਟੀ ਘਰ ਦੇ ਵਿੱਚ ਕੈਮਰੇ ਲੱਗੇ ਆ, ਤੁਸੀਂ ਉਹਦੇ ਵਿੱਚ ਮੈਂ ਝੂਠ ਬੋਲਦੀ ਆ? ਇੰਨੇ ਲੋਕ ਬੈਠੇ ਸੀ, ਕੋਈ ਤਾਂ ਉਹਨਾਂ ਚੋਂ ਇੱਕ ਸੱਚ ਬੋਲੂਗਾ। ਮੈਂ ਕਹਿੰਦੇ ਕਰਨ ਹਾਜ਼ਰ ਨਾਜ਼ਰ ਕਰਕੇ, ਮੈਂ ਬਾਬਾ ਵਡਭਾਗ ਸਿੰਘ ਜੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਲੱਕੀ ਨਹੀਂ ਕਿਹਾ ਤੁਹਾਡੇ ਬੂਹੇ ਮੂਹਰੇ ਅਸੀਂ ਕੂੜਾ ਖਿਲਾਰ ਦਿੰਦੇ ਆ, ਚੱਕ ਲਿਓ ਕੂੜਾ ਫਿਰ ਜਿੱਦਾਂ ਚੱਕਣਾ। ਉਹ ਇਹ ਕੌਣ ਹੁੰਦਾ ਇੱਕ ਕਲਰਕ ਹੋ ਕੇ ਇੰਨੀਆਂ ਗੱਲ ਕਰਨ ਵਾਲਾ? ਇਹ ਆਪਣੀ ਕਲਰਕ ਹੀ ਕਰੇ। ਵਕੀਲ ਵਕੀਲੀ ਜਿਹੜੀ ਹੈ ਕੋਰਟ ਵਿੱਚ ਕਰ ਸਕਦਾ, ਥਾਣਿਆਂ ਵਿੱਚ ਪਬਲਿਕ ਵਿੱਚ ਨਹੀਂ ਕਰ ਸਕਦਾ। ਮੈਂ ਕਰ ਦਿੱਤਾ ਹੈ ਜੀ ਫੋਨ, ਬਾਬਾ ਵਡਭਾਗ ਸਿੰਘ ਜੀ ਦੇ ਮੇਲ ਵੀ ਪਾ ਦਿੱਤੀ ਹੈ ਵੀ ਇੱਕ ਬੰਦਾ ਬਾਬਾ ਜੀ ਦੀ ਪਵਿੱਤਰਤਾ ਉਹ ਭੰਗ ਕਰਨਾ ਚਾਹੁੰਦਾ ਹੈ। ਉਹ ਕਹਿੰਦਾ ਜੀ ਮੈਂ ਕੂੜਾ ਖਿਲਾਰਨਾ। ਹੁਣ ਮੈਂ ਤਾਂ ਦਰਬਾਰ ਵਿੱਚ ਹੀ ਰਹਿੰਦੀ ਹਾਂ ਜੀ, ਮੈਨੂੰ ਕੱਲ੍ਹ ਨੂੰ ਇਹ ਹੈਗਾ ਬਦਮਾਸ਼, ਇਹਨੇ ਮੇਰੇ ਨਾਲ ਜੋ ਸਲੂਕ ਕੀਤਾ, ਜਿਹੜਾ ਡੋਰ ਬੰਦ ਕਰ ਲਿਆ ਕਮੇਟੀ ਘਰ ਦਾ ਤੇ ਮੈਨੂੰ ਨਜ਼ਰਬੰਦ ਕਰਨ ਦੀ ਕੋਸ਼ਿਸ਼ ਕੀਤੀ। ਕੱਲ੍ਹ ਨੂੰ ਮੈਂ ਆਉਣਾ ਜਾਣਾ, ਇਕੱਲੇ ਅਸੀਂ ਰਹਿੰਦੇ, ਸਾਡਾ ਪਰਿਵਾਰ ਸਾਰਾ ਬਾਹਰ ਆ, ਰਾਈਟ? ਤੇ ਮੈਨੂੰ ਕੋਈ ਗੱਲਬਾਤ ਹੋ ਜੇ, ਇਹ ਲੱਕੀ ਤੇ ਜਿਹੜਾ ਆਈਓ ਜੇ ਈਓ ਕੀ ਹੈਗਾ ਆ, ਇਹ ਰਿਸਪੌਂਸੀਬਲ।
ਹੂੰ
ਪਰ ਮੈਨੂੰ ਬੜੀ ਸ਼ਰਮ ਦੀ ਗੱਲ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਤੇ ਇਹ ਜਿਹੜੇ ਇੱਦਾਂ ਦੇ ਬੰਦੇ, ਇਹਨਾਂ ਨੂੰ ਇਹ ਨਹੀਂ ਦੱਸਦਾ ਵੀ ਸਭ ਤੋਂ ਪਹਿਲਾਂ ਤਾਂ ਇਹਦੀ ਜਾਂਚ ਕੀਤੀ ਜਾਵੇ ਵੀ ਹੈਗਾ ਇਹ ਕਲਰਕ ਹੈ ਕਿ ਸਫਾਈ ਕਰਮਚਾਰੀਆਂ ਦਾ ਪ੍ਰਧਾਨ ਬਣਿਆ ਹੋਇਆ। ਇਹ ਤਾਂ ਲੀਡਰ ਬਣ ਹੀ ਨਹੀਂ ਸਕਦਾ ਉਹਨਾਂ ਦਾ ਬੌਸ ਮੂਹਰੇ।
ਹੂੰ
ਇਹਦੇ ਕਹਿਣ ਤੇ ਉਹ ਵਿਚਾਰੇ ਭੋਲੇ ਆ, ਇਹਦੇ ਮਗਰ ਲੱਗੇ ਹੋਏ ਆ। ਤੇ ਇਸ ਕਰਕੇ ਮੇਰੀ ਅਪੀਲ ਹੈ ਉਹਨਾਂ ਨੂੰ ਵੀ, ਉਹ ਵੀ ਬੜੇ ਸਾਡਾ।
ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਸਰਕਾਰੀ ਜਗ੍ਹਾ ਤੇ ਔਰ ਖਾਸ ਕਰਕੇ ਸਰਕਾਰੀ ਜਗ੍ਹਾ ਤੇ ਨਜ਼ਰਬੰਦ ਕੀਤਾ ਗਿਆ।
ਜੀ, ਸਰਕਾਰੀ ਬਜਟ ਨਾਲ ਤੁਸੀਂ ਕੈਮਰੇ ਚੈੱਕ ਕਰੋ ਤੁਰੰਤ ਜਾ ਕੇ। ਪੱਤਰਕਾਰਾਂ ਦਾ ਕੀ ਕੰਮ ਹੁੰਦਾ ਜੀ?
ਹੂੰ
ਤੁਸੀਂ ਦੇਖੋ, ਇਹਨਾਂ ਨੇ ਤਾਂ ਦਵਾ ਸੱਟ ਬੂਹਾ ਬੰਦ ਕਰ ਲਿਆ, ਪਰ ਮੈਂ ਬੇਬਾਕੀ ਨਾਲ ਜਵਾਬ ਦਿੱਤੇ ਜਿਹੜੀ ਗੱਲ ਉਹਨਾਂ ਨੂੰ ਲੱਗੀ। ਮੈਂ ਕਿਹਾ ਜੇ ਤੁਹਾਨੂੰ ਲੱਗਦਾ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਤੇ ਇਹਦੇ ਲਈ ਸੌਰੀ, ਪਰ ਇੱਕਾ ਦੁੱਕਾ ਬੰਦੇ।
ਪਰ ਇੱਕ ਆਮ ਪਬਲਿਕ ਤਾਂ ਕੰਪਲੇਂਟ ਕਰ ਸਕਦੀ ਆ ਵੀ ਸਾਡਾ ਦਰਵਾਜ਼ੇ ਤੇ ਪਾਣੀ ਆ ਜਾਂ ਗੰਦ ਆ, ਕੁਝ ਵੀ ਕਹਿ ਸਕਦੀ ਆ। ਇਸ ਇਸ ਤਰੀਕੇ ਨਾਲ ਹਰੇਕ ਬੰਦੇ ਨੂੰ ਇੱਕ ਨਜ਼ਰਬੰਦ ਕਰਨਾ।
ਮੇ- ਮੇਰੀ ਗੱਲ ਸੁਣੋ ਜੀ, ਮੰਤਰੀਆਂ ਦੇ, ਪ੍ਰਧਾਨ ਮੰਤਰੀਆਂ ਦੇ, ਮੁੱਖ ਮੰਤਰੀਆਂ ਦੇ ਲੋਕੀ ਜੁੱਤੀਆਂ ਸੱਟਦੇ ਰਹੇ ਆ, ਤੇ ਮੈਂ ਦੋ ਗੱਲਾਂ ਬੋਲ ਦਿੱਤੀਆਂ ਤਾਂ ਕੀ ਗੱਲ ਹੈ?
ਹੂੰ
ਮੈਂ ਤਾਂ ਪ੍ਰੇਮ ਕੁਮਾਰ ਜੀ ਨੂੰ ਤਾੜਨਾ ਕੀਤੀ। ਪ੍ਰੇਮ ਕੁਮਾਰ ਜੀ ਦਾ ਦੇਖੋ ਕਿੰਨੇ ਪੇਸ਼ੈਂਸ, ਉਹਨਾਂ ਨੇ ਮੈਨੂੰ ਕਾਲ ਕੀਤੀ, ਕਹਿੰਦੇ ਬਾਬਾ ਜੀ ਮੈਂ ਬਿਜ਼ੀ ਹਾਂ ਚੰਡੀਗੜ੍ਹ, ਕੋਈ ਨਹੀਂ ਤੁਹਾਡੀ ਗਲੀ ਦਾ ਕੰਮ ਹੋ ਜਾਊਗਾ। ਉਹ ਮੇਰਾ ਸਤਿਕਾਰ ਕਰਦੇ ਆ, ਠੀਕ ਹੈ ਜੀ।
ਹੂੰ
ਤੇ ਜਿਹੜੇ ਅੱਛੇ ਲੋਕ ਆ, ਸਰਕਾਰਾਂ ਜਿੰਨੀਆਂ ਵੀ ਕਾਂਗਰਸ, ਅਕਾਲੀ ਜਿਹੜੇ ਵੀ ਆਏ, ਉਹਨਾਂ ਨੇ ਸਤਿਕਾਰ ਕੀਤਾ, ਪਰ ਇੱਕ ਕਲਰਕ ਬੰਦਾ ਇਹਦੀ ਬਦਲੀ ਨਹੀਂ ਕਰਾ ਸਕਿਆ। ਮੈਨੂੰ ਤਾਂ ਮੁੱਖ ਮੰਤਰੀ ਕੋਲ ਨਾ ਜਾਣਾ ਪਵੇ ਕਹਿਣ ਵਾਸਤੇ, ਫਿਰ ਮੇਰੇ ਖਲਾਰੇ ਬੂਹੇ ਮੂਹਰੇ ਕੂੜਾ ਕਿਤੇ, ਮੈਂ ਤਾਂ ਖੋਲ ਕੇ ਬੈਠੇ ਗੇਟ ਵੀ ਖਿਲਾਰੇ। ਫਿਰ ਇਹਨੂੰ ਦੱਸੋ ਕਿ ਬਾਬਾ ਵਡਭਾਗ ਸਿੰਘ ਜੀ ਦੀ ਸੰਪਰਦਾ ਵੀ ਕਿੱਦਾਂ ਕੂੜਾ ਖਿਲਾਰ, ਨਿਸ਼ਾਨ ਸਾਹਿਬ ਜਿੱਥੇ ਲੱਗਾ ਹੋਵੇ ਕਿਹੜਾ ਬੰਦਾ ਕੂੜਾ ਖਿਲਾਰ ਦਊਗਾ ਜੀ? ਮੈਨੂੰ ਤੁਸੀਂ ਦੱਸੋ, ਕਿਸੇ ਨੂੰ ਗਾਲ ਕੱਢ ਦੋ, ਇਹਦੀ ਵਾਈ ਪਹਿਲਾਂ ਜਾਂਚ ਕੀਤੀ ਜਾਵੇ ਸਭ ਤੋਂ ਪਹਿਲਾਂ। ਸਾਡੇ ਤਾਂ ਕੂੜਾ ਜਦੋਂ ਖਿਲਾਰੂਗਾ ਤਾਂ ਅਸੀਂ ਦੇਖ ਲਵਾਂਗੇ ਵੀ ਇਹ ਸੁੱਕਾ ਨਹੀਂ ਜਾਣ ਦੇਵਾਂਗੇ ਜੇ ਕੂੜਾ ਖਿਲਾਰੂਗਾ। ਤੇ ਤੇ ਦੂਸਰੀ ਚੀਜ਼ ਇਹ ਸਭ ਤੋਂ ਪਹਿਲਾਂ ਜਾਂਚ ਕੀਤੀ ਜਾਵੇ। ਜਿਹੜੀ ਬੀਬੀ ਜੀ ਇਹਨਾਂ ਦੇ ਵਾਈਫ ਨੇ, ਉਹ ਕਮੇਟੀ ਘਰ ਦੇ ਵਿੱਚ ਜੌਬ ਕਰਦੇ ਨੇ, ਪਰ ਕਾਗਜ਼ਾਂ ਵਿੱਚ ਜੌਬ ਕਰਦੇ, ਤਨਖਾਹ ਉਹਨਾਂ ਨੂੰ ਜਾਂਦੀ ਆ, ਪਰੰਤੂ ਉਹ ਕੰਮ ਨਹੀਂ ਕਰਦੇ। ਕਿੰਨੀ ਦੇਰ ਤੋਂ ਗੈਰ ਹਾਜ਼ਰ ਆ, ਕਿੰਨੀ ਤਨਖਾਹ ਉਹਨਾਂ ਦੇ ਜਾ ਚੁੱਕੀ ਆ, ਤੇ ਉਹੀ ਤਾਂ ਉਹ ਤਾਂ ਜਾਂਚ ਕਰ, ਉਹ ਉਹ ਈਓ ਨੂੰ ਨਹੀਂ ਦੱਸਿਆ।
ਹੂੰ
ਈਓ ਕਿਉਂ ਅੰਦਰ ਬੈਠਾ ਸੀ ਮਾਰਗਦਰਸ਼ਨ ਬਣ ਕੇ? ਉਹਦੀ ਹਾਜ਼ਰੀ ਦੇ ਵਿੱਚ ਮਤਲਬ ਇਹਨਾਂ ਨੇ ਮੇਰੀ ਇਨਸਲਟ ਪੂਰੀ ਕਰਨ ਦੀ ਕੋਸ਼ਿਸ਼ ਕੀਤੀ।
ਤੁਸੀਂ ਨਿਕਲੇ ਕਿੱਦਾਂ ਉੱਥੋਂ?
ਨਹੀਂ, ਉਹਨਾਂ ਨੇ ਫਿਰ ਜਦੋਂ ਗੱਲ ਹੋਈ, ਫਿਰ ਜਦੋਂ ਮੈਂ ਜਵਾਬ ਦਿੱਤੇ ਤੇ ਸੌਰੀ, ਉਹਨਾਂ ਨਾਲ ਗੱਲ ਹੋਈ ਮੇਰੀ ਸਾਰੀ, ਉਸ ਤੋਂ ਬਾਅਦ ਉਹਨਾਂ ਨੇ ਡੋਰ ਖੋਲ ਦਿੱਤਾ ਸੀ। ਇੱਕ ਬੜਾ ਅੱਛਾ ਪਹਿਲਾਂ ਮੇਰੇ ਪੈਰੀ ਪੈਣਾ ਕਿੱਦਾਂ ਮੁੰਡੇ ਨੇ, ਉਹੀ ਮੁੰਡਾ ਹੋ ਕਹਿ ਉਹ ਮੇਰੇ ਤੋਂ ਮੇਰੀ ਵੀਡੀਓ ਕਿੱਦਾਂ ਬਣਾਉਣ ਲੱਗ ਪਿਆ।
ਹੂੰ
ਅੱਜ ਕੱਲ੍ਹ ਤਾਂ ਤੁਸੀਂ ਕਿਸੇ ਕੁੜੀ ਮੁੰਡੇ ਦੀ ਫੋਟੋ ਨਹੀਂ ਖਿੱਚ ਸਕਦੇ ਬਗੈਰ ਪੁੱਛੇ ਤੋਂ, ਪਰਚੇ ਦਰਜ ਹੋ ਜਾਂਦੇ ਆ। ਉਹਦਾ ਵੀ ਮੈਂ ਨਾਂ ਨਾਲੇ ਲਿਖਾਉਣਾ ਜਿਹੜਾ ਵੀਰ ਮੇਰੇ ਵੱਲ ਤਾਂ ਦੇਖਦੇ ਇੱਦਾਂ ਸੀ ਜਿੱਦਾਂ ਕਿਤੇ ਮੈਨੂੰ ਖਾ ਜਾਣਾ ਹੁੰਦਾ। ਕਹਿੰਦਾ ਕਰੋਨਾ ਕਾਲ ਵਿੱਚ ਤੁਸੀਂ ਅੰਦਰ ਵੜੇ ਹੋਏ ਸੀ, ਫਲਾਨਾ ਬੜ ਜਾ ਕੇ ਅਫਸਰਾਂ ਨੂੰ ਵੀ ਇਹ ਗੱਲ ਕਵੇ, ਉਹਨਾਂ ਨੂੰ ਕਵੇ, ਇਹਨੂੰ ਦੱਸਣਗੇ ਕਿੱਦਾਂ ਇੱਦਾਂ ਬੋਲੀਦਾ ਆ, ਉਹਦਾ ਅਸੀਂ ਕੁਛ ਦੇਣਾ ਆ, ਉਹ ਕਿਉਂ ਮੇਰੇ ਨਾਲ ਬੋਲੂਗਾ ਇਹ ਤਾਂ ਉੱਚੀ ਆਵਾਜ਼ ਵਿੱਚ। ਸਰਕਾਰੀ ਅਦਾਰੇ ਵਿੱਚ ਜੇ ਕੋਈ ਕੰਪਲੇਂਟ ਕਰਨ ਜਾਵੇ, ਗੱਲ ਕਰ, ਉਹਨੂੰ ਨਜ਼ਰਬੰਦ ਕਰ ਲਿਆ, ਉਹ ਵੀ ਮੇਰੇ ਵਰਗੇ ਚਿਹਰੇ ਨੂੰ ਤਾਂ ਆਮ ਬੰਦੇ ਦਾ ਤਾਂ ਇਹ ਦੂੰਬਾ ਬਣਾ ਦਿੰਦੇ ਹੋਗੇ ਕੁੱਟ-ਕੁੱਟ ਕੇ।
ਕਿੱਥੇ ਆ ਭਗਵੰਤ ਮਾਨ ਜੀ? ਜਲੰਧਰ ਬੈਠੇ, ਮੈਂ ਜਾਣਾ ਉਹਨਾਂ ਕੋਲ, ਕੱਲ ਦਾ ਮੇਰਾ ਟਾਈਮ ਮੈਂ ਉਹਨਾਂ ਤੋਂ ਲਿਆ ਆ, ਇਹਨੂੰ ਮੈਂ ਦੱਸੂਗੀ ਵੀ ਕਿੱਦਾਂ ਕੰਮ ਕਰ। ਮੇਰੀ ਬੇਨਤੀ ਆ ਵੀ ਇਹਦੀ ਜਾਂਚ ਕੀਤੀ ਜਾਵੇ, ਠੀਕ ਹੈ ਜੀ। ਸੋ ਇਹ ਮੇਰੀ ਬੇਨਤੀ ਹੈ ਸੰਗਤਾਂ ਦੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ। ਸੋ ਅ, ਜਿਹੜਾ ਧਰਨਾ ਲੱਗਾ ਹੋਇਆ ਹੈ ਉਸ ਦੇ ਵਿੱਚ ਇੱਕ ਇਹ ਕਹਿ ਰਹੇ ਨੇ ਕਿ ਮੈਂ ਇੱਕ ਆਮ ਵਿਅਕਤੀ ਬਣ ਕੇ ਜੋ ਹੈ ਇੱਕ ਪੋਸਟ ਪਾਈ ਕਿ ਬਈ ਸਾਡੀ ਗਲੀ ਦਾ ਜੋ ਹੈ ਹੱਲ ਕੱਢਿਆ ਜਾਵੇ, ਤੇ ਉਸ ਦਾ ਨਤੀਜਾ ਮੈਨੂੰ ਇਹ ਭੁਗਤਣਾ ਪਿਆ ਕਿ ਮੈਨੂੰ ਨਜ਼ਰਬੰਦ ਕਰ ਲਿਆ ਗਿਆ ਤੇ ਜੋ ਮੇਰੇ ਨਾਲ ਕੁਝ ਗਲਤ ਹੁੰਦਾ ਹੈ ਤੇ ਇਹਨਾਂ ਨੇ ਇਲਜ਼ਾਮ ਵੀ ਜਿਹੜੇ ਨੇ ਉਹ ਵੱਡੇ ਜਿਹੜੇ ਨੇ ਉਹ ਲਗਾਏ ਨੇ। ਬਾਕੀ ਤੁਸੀਂ ਇਸ ਦੇ ਬਾਰੇ ਕੀ ਰਾਏ ਰੱਖਦੇ ਹੋ, ਜਰੂਰ ਦੱਸਣਾ।